ਹਾਂਜੀ ਕੀ ਨਾਮ ਹੈ ਜੀ ਕਿਹੜਾ ਵਾਰਡ ਹੈ ਮੇਰਾ ਨਾਮ ਕ੍ਰਿਸ਼ਨ ਚੰਦ ਬੁੱਧੂ ਜੀ ਵਾਰਡ ਨੰਬਰ 42 ਮੈਂ ਜੁਆਇੰਟ ਸੈਕਟਰੀ ਸਟੇਟ ਪੰਜਾਬ ਆਪ ਪਾਰਟੀ ਅੱਜ ਅਸੀਂ ਕਾਨਫਰੰਸ ਰੱਖੀ ਹੈ ਕਿਸੇ ਸੋਸ਼ਲ ਦੇ ਅੱਜ ਅਸੀਂ ਕੁਝ ਦੇਖਿਆ ਸੋਸ਼ਲ ਮੀਡੀਆ ਦੇ ਉੱਤੇ ਵੀ ਪਖੰਡਵਾਜੀ ਨਹੀਂ ਕਰ ਰਹੇ ਆ ਬੀਜੇਪੀ ਵਾਲੇ ਸੜਕ ਦੇ ਉੱਪਰ ਉੱਪਰ ਤੇ ਝਾੜੂ ਲਾ ਗਏ ਜਿੱਥੇ ਗੰਦਪੇ ਉੱਥੇ ਤੇ ਝਾੜੂ ਮਾਰ ਨਹੀਂ ਰਹੇ ਇਹਨਾਂ ਨੇ ਆਪ ਹੀ ਪਹਿਲਾਂ ਜਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀਗੀ ਉਹਦੇ ਵਿੱਚ ਕਿੰਨੀ ਲੁੱਟ ਪਾਈ ਐ ਮੈਂ ਤਾਂ ਕਹਿੰਦਾ ਰਹਿ ਗਿਆ ਵਥੀਰਾ ਵੀ ਇਹ ਜਦ ਬਾਗਾਂ ਦਾ ਸ਼ਹਿਰ ਸੀ ਇਹਨਾਂ ਨੇ ਪੱਥਰਾਂ ਦਾ ਸ਼ਹਿਰ ਬਣਾਤਾ ਆਪਣੇ ਆਪ ਹੀ ਟੈਲਾ ਪੱਟ-ਪੱਟ ਕੇ ਚੰਗੀਆਂ-ਚੰਗੀਆਂ ਸੜਕਾਂ ਟੈਲਾ ਲਾ ਕੇ ਕਿਉਂਕਿ ਟੈਲਾ ਦੀ ਬਕਤੀਆਂ ਇਹਨਾਂ ਦੀ ਆਪਣੀਆਂ ਸੀਗੀਆਂ ਮੈਂ ਤਾਂ ਵਥੀਰਾ ਰੋਣਾ ਪਿਆ ਇਹ ਉਹਨ ਲੋਕਾਂ ਨੂੰ ਉੱਪਰ ਲਾਉਣ ਵਾਸਤੇ ਇਹ ਪਖੰਡਵਾਜੀ ਕਰ ਰਹੇ ਆ ਝਾੜੂ ਲੈ ਕੇ ਵੱਡੇ-ਵੱਡੇ 10 ਬੰਦੇ ਬੀਜੇਪੀ ਦੇ ਝਾੜੂ ਲਾ ਰਹੇ ਆ ਸ਼ਹਿਰ ਦਾ ਗੰਦ ਪਾਇਆ ਪਿਆ ਜਿਹੜੀਆਂ ਨਾਲੀਆਂ ਸੀ ਗਿਆ ਉਹਦੇ ਵਿੱਚ ਬਾਜ-ਬਾਥੇ ਕਿਉਂ ਆ ਪਾਈਪੀ ਸਪਲਾਈ ਆਪ ਕਰਨੀ ਸੀ ਠੇਕੇ ਵੀ ਆਪਣੇ ਸੀਗੇ ਪਰ ਕਾਰਪੋਰੇਸ਼ਨ ਦਾ ਹੁਣ ਤੁਹਾਡੀ ਪਾਰਟੀ ਆ ਆ ਸਾਡੀ ਪਾਰਟੀ ਦੀ ਐਸੇ ਕਢਾ ਰਹੇ ਆ ਆ ਨਾਲੀਆਂ ਦੇ ਵਿੱਚੋਂ ਜਿਹੜਾ ਬੇਸਟ ਪਾ ਇਹਨਾਂ ਪਾਈਪ ਆਏ ਇਹ ਅਸੀਂ ਕਢਵਾ ਰਹੇ ਆ ਅੱਛਾ ਜੀ ਇਸ ਸ਼ਹਿਰ ਦਾ ਇਹਨਾਂ ਨੇ ਹੁਲੀਆ ਬਗਾੜਤਾ ਇਹ ਠੀਕ ਹੁੰਦੇ ਹੁੰਦੇ ਟਾਈਮ ਲੱਗੇਗਾ ਸਾਢੇ 3 ਸਾਲ ਤਾਂ ਹੋ ਚੁੱਕੇ ਜੀ ਹੋਰ ਕਾਫੀ ਕੁਝ ਕਰ ਰਹੇ ਆ ਸਾਡੇ ਐਮ.ਐਲ.ਏ. ਅਜੀਤਪਾਲ ਜੀ ਤੇ ਮਾਨਯੋ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਸਭ ਸਾਰਾ ਕੁਝ ਧਿਆਨ ਕਰ ਰਹੇ ਪਰ ਇਹ ਭਾਜਪਾ ਵਾਲੇ ਅੱਖਾਂ 'ਚ ਧੂੜ ਪਾਉਣ ਵਾਸਤੇ ਅੱਜ ਪਖੰਡਵਾ ਜੀ ਨਵੀਂ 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 ਚੀਜ਼ ਲੈ ਬਣਦੇ ਐ। ਮਤਲਬ ਝਾੜੂ ਨਹੀਂ ਮਾਰਨ ਦੇ ਦਿੱਤਾ ਸੀ ਗੰਦ ਸੜ ਕੇ। ਝਾੜੂ ਮਾਰੋ ਉੱਥੇ ਜਿੱਥੇ ਗੰਦ ਪਿਆ। ਇਹ ਤਾਂ ਉੱਥੇ ਮਾਰਨੇ ਜਿੱਥੇ ਲਫਾਵਾ ਵੀ ਨਹੀਂ ਕੋਈ। ਦਿਖਾ ਰਹੇ ਆ ਲੋਕਾਂ ਨੂੰ ਵੀ ਅਸੀਂ ਝਾੜੂ ਮਾਰ ਰਹੇ ਆ। ਮਤਲਬ ਤੁਹਾਡੇ ਅੰਦਰ ਪਾ। ਐਗਜ਼ੈਕਟ ਮੈਂ ਤਾਂ ਇਹ ਕਰ ਰਿਹਾ ਸਾਡੇ ਸਾਡੀ ਪਾਰਟੀ ਦਾ ਜਿਹੜਾ ਚੋਣ ਚਿੰਨ ਹੈ ਉਹਦਾ ਪ੍ਰਚਾਰ ਕਰ ਰਹੇ ਆ ਇਹ। ਅੱਛਾ। ਝਾੜੂ ਸਾਡੀ ਪਾਰਟੀ ਦਾ ਚੋਣ ਚਿੰਨ ਹੈ। ਇਹਦਾ ਉਹਦਾ ਪ੍ਰਚਾਰ ਕਰ ਰਹੇ ਆ। ਇਹ ਹੋਰ ਜੇਕਰ ਗੱਲ ਕਰੀਏ ਬਹੁਤ ਸਾਰੇ ਹੁਣ ਪ੍ਰੋਜੈਕਟ ਤੁਹਾਡੇ ਲਈ ਜਿਹੜੇ ਪਾਰਟੀ ਦੇ ਇਸ ਵਕਤ ਰੁਕੇ ਹੋਏ ਨੇ ਸਫਾਈਆਂ ਦੀ ਬੜੀ ਦਿੱਕਤ ਆ ਰਹੀ ਹੈ ਨਾੜੀਆਂ ਦੀ ਦਿੱਕਤ ਆ ਰਹੀ ਹੈ ਸਿਵਰੇ ਦੀ ਸ਼ਹਿਰ ਦੇ ਵਿੱਚ ਬਹੁਤ ਦਿੱਕਤ ਹੈ ਡੈਰੀ ਫਾਰਮ ਜਿਹੜਾ ਹਜੇ ਤੱਕ ਸ਼ਿਫਟ ਨਹੀਂ ਹੋਇਆ ਉਹਦੇ ਬਾਰੇ ਕੀ ਕਹੋਗੇ ਦੇਖੋ ਜੀ ਕਰ ਰਹੇ ਆ ਅਸੀਂ ਕੁਝ ਅਸੀਂ ੱੱਕੇ ਨਾਲ ਤਾਂ ਕਰਨਾ ਨਹੀਂ ਡੈਰੀ ਫਾਰਮ ਅਸੀਂ ਉਹਨਾਂ ਨੂੰ 바ਰਗੇਨਿੰਗ ਕਰੀਏ ਉਹਨਾਂ ਨੂੰ ਬੁਲਾਇਆ ਸੀ ਉਹਨਾਂ ਦੀ ਕੋਈ ਸ਼ਰਤਾਂ ਸੀ ਜਿਹੜੀਆਂ ਡੈਰੀ ਫਾਰਮ ਵਾਲਿਆਂ ਦੀਆਂ ਅਸੀਂ ਲੋਕਾਂ ਦੇ ਹਿੱਤ ਨੂੰ ਦੇਖਦੇ ਹੋਏ ਕੁਝ ਅਸੀਂ ਫਲੈਕਸੀਬਲ ਕੀਤਾ ਤੁਸੀਂ ਹਾਊਸ ਦੀ ਮੀਟਿੰਗ ਦੇ ਵਿੱਚ ਤੁਸੀਂ ਨਿਵਾਜ਼ ਚੱਕੀ ਸੀ ਕਿ ਸਾਡੇ ਬਾਡ ਦੇ ਵਿੱਚ ਸੀਵਰੇਜ ਜਿਹੜਾ ਹੈਗਾ ਉਹ ਬਲੌਕ ਰਹਿੰਦਾ ਉਹ ਸੋਲੂਸ਼ਨ ਨਹੀਂ ਹੋ ਰਿਹਾ ਉਹ ਸੋਲੂਸ਼ਨ ਹੋ ਗਿਆ ਜੀ ਹਾਂਜੀ ਹੋ ਜਾਏਗੀ ਹੋਰੇਗੀ 4 ਫੁੱਟ ਸਿਲੌਂਡ ਕਰਿਆ ਜਾਊਗਾ ਹਾਂਜੀ ਸੀਵਰੇਜ ਸਿਸਟਮ ਦੀ ਤੁਸੀਂ ਗੱਲ ਕਰ ਰਹੇ ਹੋ ਕਦੋਂ ਤੱਕ ਸੈਕਟ ਹੋ ਜਾਊਗਾ ਸੀਵਰੇਜ ਸਿਸਟਮ ਦੀ ਸਾਡਾ ਕਾਫੀ ਪਲੈਨਿੰਗ ਚੱਲ ਰਹੀ ਹੈ ਸਰ ਐਮਐਲਏ ਸਾਹਿਬ ਆਪ ਇੰਟਰਸਟ ਲੈ ਰਹੇ ਆਂ ਬਾਕੀ ਅਸੀਂ ਇਹਨਾਂ ਦੇ ਪ੍ਰੋਜੈਕਟ ਦੱਸਦੀਆਂ ਜਿਹੜੇ ਇਹਨਾਂ ਨੇ ਪ੍ਰੋਜੈਕਟ ਚਾਲੂ ਕਰੇ ਸੀਗੇ ਬੜੀ ਨਦੀ ਦਾ ਛੋਟੀ ਨਦੀ ਦਾ ਉਹ ਬਿੱਚੇ ਪਾਏ ਨੇ ਨਾਲੀਆਂ ਦੇ ਵਿੱਚ ਪਾਈ ਪਾਈ ਇਹਨਾਂ ਨੇ ਨਾ ਕੋਈ ਅਲਾਈਨਮੈਂਟ ਠੀਕ ਨਾ ਕੋਈ ਖੋਦੀਆਂ ਉਹ ਸਾਰਾ ਸ਼ਹਿਰ ਭੁਗਤ ਰਿਹਾ ਥੋੜਾ ਜਿਹਾ ਮੀਂਹ ਪੈਂਦਾ ਸੜਕਾਂ ਦੇ ਉੱਤੇ ਪਾਣੀ ਆਉਂਦਾ ਵਿਗੜਿਆ ਬਸ ਸਿਸਟਮ ਇਹਨਾਂ ਦਾ ਹੈ ਇਹ ਆਪ ਹੀ ਠੇਕੇਦਾਰ ਤੇ ਆਪ ਹੀ ਟੈਨ ਬਣਾਉਣ ਵਾਲੇ ਆਪ ਹੀ ਟੈਨ ਸਪਲਾਈ ਕਰਨ ਵਾਲੇ ਪਰ ਐਮਸੀ ਸਾਹਿਬ ਐ ਨਹੀਂ ਲੱਗਦਾ ਵੀ ਅੱਜ 3.5 ਸਾਲ ਬਾਅਦ ਵੀ ਤੁਸੀਂ ਉਹਨਾਂ ਨੂੰ ਕੋਸ ਰਹੇ ਹੋ ਦਿੱਤੀ ਸਾਡੇ ਕੋਲ ਅਸੀਂ ਕੋਸ ਨਹੀਂ ਸਰਕਾਰ ਨਹੀਂ ਸੁਣਤਾ ਲਿਓ ਸਰ ਅਸੀਂ ਤਾਂ ਮੈਂ ਤਾਂ ਸਾਲ ਪਹਿਲਾਂ ਤੱਕ ਬੋਲਦਾ ਰਿਹਾ ਸਚਾਈ ਮੈਂ ਤਾਂ ਸਾਲ ਪਹਿਲਾਂ ਤੱਕ ਬੋਲਦਾ ਰਿਹਾ ਸਚਾਈ ਹੋ ਕੀ ਤੁਸੀਂ ਚੱਲ ਨਹੀਂ ਚੰਦ ਕੇ ਬਈ ਅਸੀਂ ਇਹ ਡਰਾਮੇਬਾਜੀ ਬੰਦ ਕਰਨਾ ਜਿਹੜੇ ਝਾੜੂ ਲੈ ਕੇ ਸੜਕਾਂ ਤੇ ਲੋਕਾਂ ਦੀ ਅੱਖਾਂ 'ਚ ਧੂਲ ਪਾ ਰਹੇ ਐ ਇਹ ਡਰਾਮੇਬਾਜੀ ਬੰਦ ਕਰਵਾ ਅਸਲ ਮੁੱਦੇ ਤੇ ਆਣੋ ਸਾਰਾ ਸ਼ਹਿਰ ਦਾ ਖਰਾਬੀ ਇਹਨਾਂ ਨੇ ਕਰਿਆ ਪਿਆ ਜਿਹੜੀ ਵਿਕਾਸ ਕੀ ਦੇਵੀ ਸੀ ਸਾਡੀ ਮਹਾਰਾਣੀ ਆਜ ਨਹੀਂ ਹੈ ਉਹ ਵਿਨਾਸ਼ ਕੀ ਦੇਵੀ ਸੀ ਮੈਂ ਪਹਿਲਾਂ ਕਹਿਆ ਕਰਦਾ ਸੀ ਤਾਰੀ ਜੀ 3 ਆਟਾ ਵਾਰਡ ਕਿਹੜਾ ਹੈ ਮੇਰਾ ਜਗਤਾਰ ਸਿੰਘ ਤਾਰੀ ਹੈ ਜੀ ਮੇਰਾ ਵਾਰਡ ਨੰਬਰ 46 ਹੈ ਜੀ ਅੱਛਾ ਅੱਜ ਇਸ ਕਾਨਫਰੰਸ ਦਾ ਮੁਖ ਦੇਸ਼ੀ ਹੈ ਮੁਖ ਦੇਸ਼ ਤਾਂ ਇਹੀ ਆ ਤੁਹਾਨੂੰ ਪਤਾ ਹੈ ਜਿਹੜਾ ਬੀਜੇਪੀ ਦੀ ਕੁਝ ਲੀਡਰ ਸਹਿਬਾਨ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਨਮ ਦਿਨ ਮਨਾਣ ਦੀ ਮਨਾਂਦੇ ਹੋਏ ਦਸਰਿਆਂ ਲੋਕਾਂ ਨੂੰ ਕਿ ਅਸੀਂ ਅੱਜ ਸ਼ਹਿਰ ਦੀ ਸਫਾਈ ਕਰ ਰਹੇ ਹਾਂ ਜਦੋਂ ਕਿ ਅੱਜ ਤੋਂ 3.5 ਸਾਲ ਪਹਿਲਾਂ ਜਦੋਂ ਸਾਡੀ ਸਰਕਾਰ ਨਹੀਂ ਬਣੀ ਸੀ ਉਸ ਤੋਂ 2 ਮਹੀਨੇ ਪਿੱਛੇ ਚਲੇ ਜਾਓ ਸਿਰਫ 2 ਮਹੀਨਿਆਂ ਦੇ ਵਿੱਚ ਇਹਨਾਂ ਨੇ ਉਸ ਟਾਈਮ ਉਹ ਪੈਪਾਂ ਉਹ ਸੜਕਾਂ ਬਣਾਈਆਂ ਸੀ ਜਿਹੜੀਆਂ ਖੁਦ ਇਹ ਵਿਨਾਸ਼ ਦਾ ਕਾਰਨ ਬਣੀਆਂ ਸੀਗਾ ਥਾਂ ਥਾਂ ਦੇ ਉੱਤੇ ਅੱਜ ਸੀਵਰੇਜ ਜਿਹੜਾ ਉਹ ਮਤਲਬ ਬਾਹਰ ਨਿਕਲ ਰਿਹਾ ਨਾਲੀਆਂ ਬਲੌਕ ਹੋ ਗਈਆਂ ਸਾਰੀਆਂ ਤੇ ਜਿਹੜੀ ਟੈਲਾਂ ਨੇ ਉਹ ਤਾਂ ਪਤਾ ਹੀ ਨਹੀਂ ਹੈ ਵੀ ਕਿਹੜੀ ਟੈਲ ਕਿਸ ਟੈਲ ਤੇ ਚੜੀ ਹੋਈ ਹੈ ਜਿਹੜਾ ਅੱਜ 3.5 ਸਾਲ ਬਾਅਦ ਵੀ ਸਾਡੇ ਤੋਂ ਇਹ ਸਿਰਫ ਅਸੀਂ ਰਿਪੇਅਰ ਜੀ ਫਸੇ ਹੋਏ ਆ ਸਾਨੂੰ ਇਹ ਨਹੀਂ ਪਤਾ ਲੱਗਦਾ ਵੀ ਕਿਹੜੀ ਕਿਹੜੀ ਪਾਈਪ ਕਿੱਥੋਂ ਟੁੱਟ ਗਈ ਦੁਬਾਰਾ ਨਾਲੀ ਚੱਲਣ ਲੱਗੀ ਇਹਨਾਂ ਦੇ ਕਿਤੇ ਹੋਏ ਵਿਕਾਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਪੈਪਰ ਦਾ ਸੀ ਜਿਹੜਾ ਬਿਨਾਂ ਅਲਾਈਨਮੈਂਟ ਤੋਂ ਬਿਨਾਂ ਕਿਸੇ ਮਤਲਬ ਟੈਕਨੀਕਲ ਚੀਜ਼ ਪੁਆਇੰਟ ਲੈ ਦੇਣਾ ਹੀ ਪਾਇਆ ਗਿਆ ਦੂਜੀ ਗੱਲ ਅੱਜ ਜਿਹੜੇ ਸਫਾਈ ਸੜਕ ਦੇ ਕਰਦੇ ਫਿਰਦੇ ਨੇ ਉਹਨਾਂ ਨੇ ਤਾਂ ਪਹਿਲਾਂ ਹੀ ਦੇਸ਼ ਦੀ ਸਫਾਈ ਕਰਤੀ ਸਾਰੇ ਦੀ ਕੋਈ ਚੀਜ਼ ਛੱਡੀ ਨਹੀਂ ਹੈ ਹੁਣ ਪਟਿਆਲੇ ਸ਼ਹਿਰ ਚ ਕੀ ਲੱਭਦੇ ਨੇ ਉਹ ਨੜੇ ਚ ਸਫਾਈ ਕਰਨੀ ਤਾਂ ਮਨਾਂ ਦੀ ਕਰੋ ਉਹਨਾਂ ਦੇ ਮਨਾਂ ਚ ਐਨਾ ਖੋਟ ਭਰਿਆ ਹੋਇਆ ਲੋਕਾਂ ਨੂੰ ਭੜਕਾਉਂਦੇ ਨੇ ਲੋਕਾਂ ਨੂੰ ਇੱਕ ਤਰਫ ਕਰਦੇ ਨੇ ਵੀ ਹਾਂ ਜੀ ਇਹ ਸਰਕਾਰ ਹੈ ਜਿਹੜੀ ਐ ਨਹੀਂ ਕਰ ਰਹੀ ਐ ਨਹੀਂ ਕਰੀ ਸਾਡੇ ਲਿਆਏ ਪ੍ਰੋਜੈਕਟ ਸਰਦਾਰ ਭਗਵਾਨ ਭਵਨ ਸਿੰਘ ਮਾਨ ਦੇ ਲਿਆਂਦੇ ਵੀ ਜਿਹੜੇ ਪ੍ਰੋਜੈਕਟ ਐ ਉਹ ਪੰਜਾਬ ਦੇ ਹਿੱਤ ਵਾਸਤੇ ਪੰਜਾਬ ਵਾਸਤੇ ਬਣਿਆ ਪਾਣੀ ਜਿਹੜਾ ਨਹਿਰਾਂ ਚ ਛੱਡਣਾ ਠੀਕ ਹੈ ਜੀ ਲੋਕਾਂ ਨੂੰ ਬਿਜਲੀ ਫਰੀ ਐ ਤੇ ਲੋਕਾਂ ਨੂੰ ਨੌਕਰੀਆਂ ਦਿੱਤੀਆਂ ਜਿਹੜੀ ਕੈਪਟਨ ਅਮਰਿੰਦਰ ਸਿੰਘ ਸੌਂ ਖਾ ਕੇ ਕਿਹਾ ਸੀ ਵੀ ਮੈਂ ਸਾਰੇ ਪੰਜਾਬ ਨੂੰ ਨੌਕਰੀਆਂ ਦੇਾਂਗਾ ਉਹ ਤਾਂ ਅਸੀਂ ਪੂਰੀਆਂ ਕਰ ਰਹੇ ਹਾਂ ਦੂਜੀ ਗੱਲ ਸ਼ਹਿਰ ਦੀ ਸਫਾਈ ਦੀ ਹਰ ਚੀਜ਼ ਤੇ ਪ੍ਰੋਜੈਕਟ ਤੇ ਕੰਮ ਕੀਤਾ ਜਾ ਰਿਹਾ ਹੈ ਜਿਹੜਾ ਗੰਦ ਦਾ ਢੇਰ ਅੱਜ ਹਰ ਰੋਜ਼ ਐਮ.ਐਲ.ਏ ਸਾਹਿਬ ਉੱਥੇ ਦੋ ਦਿਨ ਛੱਡ ਕੇ ਖੜੇ ਹੁੰਦੇ ਨੇ ਇਹ ਦੇਖਣ ਵਾਸਤੇ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ ਜਾਂ ਕਮਿਸ਼ਨਰ ਸਾਹਿਬ ਖੜੇ ਹੁੰਦੇ ਆ ਮੇਅਰ ਸਾਹਿਬ ਖੜੇ ਹੁੰਦੇ ਆ ਵੀ ਇਹਨੂੰ ਕਿਵੇਂ ਖਤਮ ਕੀਤਾ ਜਾਵੇ ਇਹ ਗੰਦ ਦਾ ਢੇਰ ਸਹਿਤ ਸਾਰੀ ਮੀਡੀਆ ਨੂੰ ਪਤਾ ਹੈ ਵੀ ਕਿੰਨਾ ਵੱਡਾ ਸੀਗਾ ਪਹਿਲਾਂ ਇਹਨੂੰ ਤੁਹਾਨੂੰ ਯਾਦ ਵੀ ਹੋਏਗਾ ਵੀ ਰੇਤਾ ਪੱਟ-ਪੱਟ ਕੇ ਇਹਨੂੰ ਦਫਨਾਉਣ ਦੀ ਵੀ ਕੋਸ਼ਿਸ਼ ਕੀਤੀ ਗਈ ਸੀ ਠੀਕ ਹੈ ਜੀ ਅਸੀਂ ਇਸ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆਂ ਤੇ ਸਭ ਤੋਂ ਵੱਡੀ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਇਸ ਸ਼ਹਿਰ ਦੇ ਵਾਸੀ ਵੀ ਐ ਸਾਡੇ ਮੁੱਖ ਮੰਤਰੀ ਵੀ ਸੀ ਉਹਨਾਂ ਦੀ ਸ਼ਕਲ ਕਿੰਨੀ ਵਾਰ ਪਟਿਆਲਾ ਵਾਸੀਆਂ ਨੇ ਦੇਖੀ ਤੇ ਸਾਡੀ ਸਰਕਾਰ ਆਣ ਤੋਂ ਬਾਅਦ ਕਿੰਨੀ ਵਾਰ ਭਗਵੰਤ ਮਾਨ ਸਾਹਿਬ ਪਟਿਆਲੇ ਸ਼ਹਿਰ ਦੇ ਵਿਕਾਸ ਲਈ ਪਟਿਆਲੇ ਸ਼ਹਿਰ ਚ ਕੀੜਾ ਮਾਰ ਕੇ ਚਲੇ ਗਏ ਜੇ ਸਫਾਈ ਕਰਨਾ ਚਾਹੁੰਦੇ ਐ ਤਾਂ ਕਾਰਪੋਰੇਸ਼ਨ ਤੋਂ ਹੀ ਪੁੱਛਣ ਹੁੰਦੇ ਵੀ ਹਾਂ ਜੀ ਕਿਸ ਥਾਂ ਸਫਾਈ ਦੀ ਲੋੜ ਐ ਸਾਡੇ ਤਾਂ ਪਹਿਲੇ ਹੀ ਪ੍ਰੋਜੈਕਟਾਂ ਦੇ ਵਿੱਚ ਸਾਰੇ ਪਾਸੇ ਸਫਾਈ ਚੱਲ ਰਹੀ ਐ ਤੁਸੀਂ ਚੀਜ਼ ਨੂੰ ਨੋਟ ਕਰੋ ਕਿ ਸ਼ਹਿਰ ਦੇ ਵਿੱਚ ਕਈ ਥਾਂ ਦੇ ਉੱਤੇ ਜਿਹੜੇ ਢੋਲ ਲੱਗੇ ਹੋਏ ਸੀ ਡਸਟਬਿਨ ਕੈਪਟਨ ਸਰਕਾਰ ਨੇ ਲਾਏ ਸੀ ਲੋਕਾਂ ਨੂੰ ਬਦਬੋਹ ਦੇ ਵਿੱਚੋਂ ਨਿਕਲਣਾ ਪੈਂਦਾ ਸੀਗਾ ਤੇ ਉਹਨਾਂ ਦਾ ਅਗਰ ਪਾਣੀ ਐ ਸੜਕਾਂ ਤੇ ਰੁੜਕੇ ਲੋਕਾਂ ਨੂੰ ਚਪਲਾਂ ਦੇ ਵਿੱਚ ਪਾ ਕੇ ਜਾਣਾ ਪੈਂਦਾ ਸੀ ਘਰੇ ਉਹ ਸਾਰੇ ਅਸੀਂ ਤਕਰੀਬਨ ਚਕਵਾਏ ਨੇ ਇਥੋਂ ਹਰੇਕ ਥਾਂ ਤੋਂ ਡੰਪ ਚਕਵਾ ਰਹੇ ਹਾਂ ਸ਼ਹਿਰ ਦੇ ਜਿਹੜਾ ਕੂੜਾ ਕਰਕੜਾ ਇਹਨੂੰ ਸਿੱਧਾ ਡੰਪ ਤੇ ਪਹੁੰਚਾਇਆ ਜਾ ਰਿਹਾ ਨਵੀਂ ਈ ਈ ਰਿਕਸ਼ਾ ਜਿਹੜੀਆਂ ਈ ਗੱਡੀਆਂ ਲਾਈਆਂ ਨੇ ਜਿਹੜੀਆਂ ਬੈਟਰੀ ਵਾਲੀਆਂ ਗੱਡੀਆਂ ਲਾਈਆਂ ਉਹ ਸਿੱਧਾ ਜਾ ਕੇ ਡੰਪ ਤੇ ਪਹੁੰਚਾਇਆ ਜਾ ਰਿਹਾ ਹੈ ਸ਼ਹਿਰ ਦੇ ਵਿਕਾਸ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਸ਼ਹਿਰ ਦੇ ਐਮ ਐਲ ਏ ਸਰਦਾਰਜੀਤਪਾਲ ਸਿੰਘ ਜੀ ਕੋਹਲੀ ਮੇਰ ਕੁੰਦਰ ਗੋਗਿਆ ਜੀ ਤੇ ਸਾਡੇ ਕਮਿਸ਼ਨਰ ਸਾਹਿਬ ਪਰਮਵੀਰ ਜੀ ਬਹੁਤ ਵਧੀਆ ਜਿਹੜਾ ਕਾਰਜ ਕਰ ਰਹੇ ਨੇ ਤੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਟੀਮ ਹੈ ਮੇਰੇ ਹਿਸਾਬ ਨਾਲ ਪਟਿਆਲੇ ਦੇ ਵਿੱਚ ਸਾਡੀ ਸਰਕਾਰ ਦੇ ਜਿੰਨੀ ਟਰਮ ਪਈ ਹੈ ਉਸ ਤਰ੍ਹਾਂ ਦਾ ਮਾਡਲ ਬਣਾ ਕੇ ਦੇਣਗੇ ਕਿ ਸਾਨੂੰ ਜੇ ਅਸੀਂ ਵੋਟਾਂ ਮੰਗਣ ਜਾਵਾਂਗੇ ਲੋਕਾਂ ਦਾ ਸਾਡੇ ਕੋਲ ਇੱਕ ਕਾਰਨ ਹੋਏਗਾ ਵੀ ਹਾਂ ਅਸੀਂ ਪਟਿਆਲੇ ਦਾ ਵਿਕਾਸ ਕੀਤਾ ਤੇ ਸਾਨੂੰ ਇਸ ਵਾਸਤੇ ਸਾਨੂੰ ਜਿਹੜੀ ਵੋਟ ਚਾਹੀਦੀ ਹੈ ਇਸ ਤੋਂ ਇਲਾਵਾ ਕੁਝ ਨਹੀਂ ਕਹਾਗਾ ਮਨਜ ਖੋਟ ਪਾ ਕੇ ਕੋਈ ਸਪਾਈ ਨਹੀਂ ਹੁੰਦੀ ਤੁਸੀਂ ਕੋਈ ਦੁਕਾਨ ਤੋਂ ਚੰਗਾ ਇਸ ਤੋਂ ਥਾਰਾ 200 ਰੁਪਏ ਦਾ ਕੇਕ ਕੱਟ ਦਿੰਦੇ ਪ੍ਰਧਾਨ ਮੰਤਰੀ ਵਾਸਤੇ ਸ਼ਾਇਦ ਮੈਂ ਕਹਾਂ ਉਹ ਵਧੀ